ਆਏ ਪ੍ਰਭ ਸ਼ਰਨਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਪੰਜਵਾਂ। ਆਗੈ ਸੁਖ ਮੇਰਾ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੂ ਨਾਹੀ। ਸਾਚੇ ਸਾਹਿਬ ਸਿਉ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ। ਰਹਾਉ। ਸਭ ਜੀ ਤੇਰੇ ਦਇਆਲਾ, ਆਪਣੇ ਭਗਤ ਕਰਹਿ ਪ੍ਰਤਪਾਲਾ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਸਭ ਜੀ ਤੇਰੇ ਦਇਆਲਾ, ਆਪਣੇ ਭਗਤ ਕਰਹਿ ਪ੍ਰਤਪਾਲਾ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਹੀ ਪਾਤਸ਼ਾਹ ਜੀ ਦੇ ਚਰਨਾਂ ਕਮਲਾਂ ਵਿਖੇ ਹਾਜ਼ਰੀਆਂ ਲਵਾ ਰਹੇ ਹੋ ਆਪ ਜੀ। ਨਿਤਨੇਮ ਉਪਰੰਤ ਪਵਿੱਤਰ ਆਸਾ ਜੀ ਕੀ ਵਾਰ ਕੇ ਸ਼ਬਦ ਕੀਰਤਨ ਸਰਵਣ ਕਰ ਰਹੇ ਸੀ। ਉਪਰੰਤ ਪਵਿੱਤਰ ਫਰਮਾਨ ਜੋ ਪੰਜਵੇਂ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ, ਸ੍ਰੀ ਗ੍ਰੰਥ ਸਾਹਿਬ ਜੀ ਦੇ ਛੇ ਸੌ ਉਨੱਤੀ ਅੰਗ ਉੱਪਰ ਸੁਭਾਏਮਾਨ।
ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਇਹ ਸ਼ਬਦ ਰਾਹੀਂ ਸਿੱਖ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ ਦਾ ਉਪਦੇਸ਼ ਦਿੰਦੇ ਹਨ। ਪੋਜ਼ਿਟਿਵ ਸੋਚ, ਚੜ੍ਹਦੀ ਕਲਾ ਦੀ ਸੋਚ ਰੱਖਣ ਦਾ ਖਿਆਲ ਦਿੰਦੇ ਆ। ਜਿਸ ਤਰ੍ਹਾਂ ਗੁਰੂ ਪਿਆਰਿਓ ਜੰਗਾਂ ਯੁੱਧਾਂ ਦੇ ਵਿੱਚ ਵੀ, ਔਖਿਆਂ ਸਮਿਆਂ ਵਿੱਚ ਵੀ ਜਦੋਂ ਸਿੰਘਾਂ ਨੇ ਜਾਂ ਸਿੰਘਣੀਆਂ ਨੇ ਅਰਦਾਸ ਕਰਨੀ, ਜਿਵੇਂ ਮੀਰ ਮੰਨੂ ਦੀ ਜੇਲ੍ਹ 'ਚ ਅਰਦਾਸ ਕਰਿਆ ਕਰਦੇ ਆ, ਬੀਬੀਆਂ ਨੇ ਸਵਾ ਸਵਾ ਮਣ ਦੇ ਪੀਸਣੇ ਪੀਤੇ ਪੀਸੇ, ਕੰਨੀ ਕੰਨੀ ਰੋਟੀ ਤੇ ਗੁਜ਼ਾਰਾ ਕੀਤਾ। ਬੱਚਿਆਂ ਦੇ ਟੋਟੇ ਟੋਟੇ ਕਰਵਾ ਕੇ ਗਲਾਂ 'ਚ ਹਾਰ ਬਣਾ ਕੇ ਪਾਏ ਗਏ, ਪਰ ਤੇਰੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ। ਇੱਕ ਦਿਨ ਮੀਰ ਮੰਨੂ ਪੁੱਛਦਾ ਹੈ ਆਪਣੇ ਸਿਪਾਹੀਆਂ ਨੂੰ ਕਿ ਇਹਨਾਂ ਬੀਬੀਆਂ ਨੂੰ ਕੋਈ ਤਕਲੀਫ ਹੋਈ ਕਿ ਨਹੀਂ ਹੋਈ, ਸਜ਼ਾ ਦਿੱਤੀ ਗਈ ਹੈ ਆਪਣੇ ਵੱਲੋਂ। ਕਹਿੰਦਾ ਯਾਰ ਪਤਾ ਨਹੀਂ ਇਹ ਕਿਹੜੇ ਮਿੱਟੀ ਦੇ ਬਣੇ ਆ ਸਿੱਖ, ਉਹ ਦੂਜੀ ਭਾਸ਼ਾ ਬੋਲਦੇ ਐ, ਇਹ ਸਿੱਖ ਲੋਕ ਪਤਾ ਨਹੀਂ ਕੈਸੀ ਮਿੱਟੀ ਕੇ ਬਣੇ ਐ, ਪਤਾ ਨਹੀਂ ਇਹ ਸਿੱਖ ਕਾਹਦੀ ਮਿੱਟੀ ਦੇ ਬਣੇ ਆ, ਇਹਨਾਂ ਨੂੰ ਕੋਈ ਦੁੱਖ ਹੀ ਨਹੀਂ ਲੱਗਦਾ। ਕਿਉਂ? ਆਪਾਂ ਦੇਖੋ ਇਹਨਾਂ ਨੂੰ ਕਿਤਨਾ ਇਹਨਾਂ ਨੂੰ ਸਜ਼ਾ ਦਿੰਦੇ ਆ, ਔਰ ਇਹ ਫੇਰ ਜਦੋਂ ਕਿਤੇ ਸ਼ਾਮਾਂ ਨੂੰ ਆਪਣਾ ਅਰਦਾਸ ਕਰਦੇ ਆ, ਰਹਿਰਾਸ ਕਰਕੇ ਕਹਿੰਦੇ ਆ ਅੱਜ ਦਾ ਦਿਨ ਆਪਦੇ ਭਾਣੇ ਅੰਦਰ ਸੁੱਖਾਂ ਨਾਲ ਬਤੀਤ ਹੋਇਆ, ਰਾਤ ਆਉਣ ਲੱਗੀ ਆਪਣੇ ਭਾਣੇ ਅੰਦਰ ਬਤੀਤ ਕਰਵਾ ਦੇ। ਤੇ ਉਹ ਸੂਬੇਦਾਰ ਮੰਨੂ ਕਹਿਣ ਲੱਗਿਆ, ਐਦਾਂ ਕਰੋ ਫਿਰ ਕੱਲ੍ਹ ਨੂੰ ਨਾ ਇਹਨਾਂ ਜਿਨ੍ਹਾਂ ਦੇ ਕੋਲ ਛੋਟੇ ਛੋਟੇ ਬੱਚੇ ਆ ਉਹਨਾਂ ਦੇ ਟੋਟੇ ਕਰੋ, ਫਿਰ ਦੇਖਦੇ ਆ ਭਲਾ ਕਿਵੇਂ ਅਰਦਾਸ ਕਰਦੇ ਆ, ਕਿਉਂਕਿ ਸਭ ਤੋਂ ਪਿਆਰਾ ਜਿਹੜਾ ਮੇਵਾ ਕਹਿ ਦਿਓ ਇਹ ਬੱਚਾ ਹੀ ਹੈ। ਤੇ ਗੁਰੂ ਪਿਆਰਿਓ ਦੂਸਰੇ ਦਿਨ ਉਹਨਾਂ ਨੇ ਜਿਹੜੇ ਛੋਟੇ ਬੱਚੇ ਸੀ ਸਾਲ ਦੋ ਸਾਲ ਦੇ ਮਾਈਆਂ ਦੇ ਕੋਲ, ਉਹਨਾਂ ਦੇ ਕੋਲੋਂ ਬੱਚੇ ਖੋਹ ਲੈਂਦੇ ਆ, ਉੱਪਰ ਭੜਕਾ ਕੇ ਮਾਰਦੇ ਆ, ਥੱਲੇ ਵਰਸ਼ਾ ਕਰਦੇ ਆ, ਥੱਲਿਓਂ ਵਰਸ਼ੇ ਵਿੱਚ ਬੱਚਾ ਪਰੋਇਆ ਜਾਂਦਾ ਹੈ, ਸਰੀਰ ਤਿਆਗ ਜਾਂਦਾ ਹੈ। ਫਿਰ ਉਹਨਾਂ ਦੇ ਪੰਜ ਟੋਟੇ ਕਰਦੇ ਆ, ਦੋ ਬਾਹਾਂ ਦੇ, ਦੋ ਲੱਤਾਂ ਦੇ, ਸਰੀਰ ਦੇ, ਸਿਰ ਦੇ ਟੋਟੇ ਕਰਕੇ ਗੁਰੂ ਪਿਆਰਿਓ ਫਿਰ ਰੱਸੀਆਂ ਵਿੱਚ ਪਰੋ ਕੇ ਤੇ ਉਹਨਾਂ ਦੇ ਗਲ ਵਿੱਚ ਪਾ ਦਿੰਦੇ ਆ। ਔਰ ਬੀਬੀਆਂ ਫਿਰ ਉਸੇ ਤਰ੍ਹਾਂ ਭਾਣੇ ਵਿੱਚ ਬੈਠੀਆਂ ਉਸ ਪਰਮੇਸ਼ਰ ਦਾ ਸ਼ੁਕਰ ਕਰਦੀਆਂ ਰਹਿੰਦੀਆਂ।
ਅੱਜ ਅਰਦਾਸ ਕਰਦੀਆਂ, ਮਹਾਰਾਜ ਸ਼ੁਕਰ ਹੈ ਇਹ ਬੱਚੇ ਵੀ ਤੇਰੇ ਚਰਨਾਂ ਵਿੱਚ ਸਮਰਪਣ ਹੋਏ। ਹੋ ਸਕਦਾ ਵੱਡੇ ਹੋ ਕੇ ਇਹ ਸਿੱਖੀ ਦੇ ਨਾਮ ਨੂੰ ਲਾਜ ਲਾ ਦਿੰਦੇ, ਸ਼ੁਕਰ ਹੈ ਇਹ ਛੋਟੇ ਹੀ ਤੇਰੇ ਵਿੱਚ ਮਿਲ ਗਏ। ਕਬੀਰ ਜੈਸੀ ਉਪਜੀ ਪੇੜ ਤੇ ਜੋ ਤੈਸੀ ਨਿਭੈ ਓੜ, ਹੀਰਾ ਕਿਸ ਕਾ ਵਾਪਰਾ ਪੁੱਜੈ ਨਾ ਰਤਨ ਕਰੋੜ। ਇੱਕ ਹੀਰਾ ਕੀ ਕਰੋੜਾਂ ਹੀਰੇ ਵੀ ਐਸੇ ਜੀਵਨ ਦਾ ਮੁੱਲ ਨਹੀਂ ਜਿਸ ਦਾ ਜੀਵਨ ਬਚਪਨ ਤੋਂ ਲੈ ਕੇ ਐਂਡ ਤੱਕ ਪਰਮੇਸ਼ਰ ਨਾਲ ਜੁੜ ਕੇ ਬਤੀਤ ਹੋਵੇ। ਤੇ ਫਿਰ ਸ਼ਾਮਾਂ ਨੂੰ ਅਰਦਾਸ ਕਰਦੀਆਂ, ਮਹਾਰਾਜ ਅੱਜ ਦਾ ਭਾਣਾ ਆਪ ਜੀ ਦੇ ਭਾਣੇ ਅੰਦਰ ਅੱਜ ਦਾ ਦਿਨ ਬਤੀਤ ਹੋਇਆ, ਰਾਤ ਆਉਣ ਲੱਗੀ ਆਪਣੇ ਭਾਣੇ ਅੰਦਰ ਸੁੱਖਾਂ ਵਿੱਚ ਬਤੀਤ ਕਰਵਾ ਲੈਣੀ। ਦਿਨ ਵੀ ਆਪਦੇ ਭਾਣੇ ਅੰਦਰ ਸੁੱਖਾਂ ਨਾਲ ਬਤੀਤ ਹੋਇਆ। ਜੇ ਬੰਦਾ ਸਿੰਘ ਬਹਾਦਰ ਦੀ ਗੱਲ ਕਰੀਏ ਤੇ ਉਸ ਨੂੰ ਬੜੇ ਤਸੀਹੇ ਦਿੱਤੇ ਗਏ। ਅਖੀਰ ਉਹਦਾ ਛੋਟਾ ਪੁੱਤਰ ਹੈ ਅਜੈ ਸਿੰਘ, ਉਹਨੂੰ ਲਿਆਂਦਾ ਜਾਂਦਾ ਤੇ ਉਸ ਦੇ ਗੁਰੂ ਪਿਆਰਿਓ ਖੰਜਰ ਮਾਰ ਕੇ ਉਸ ਦਾ ਨਿੱਕਾ ਜਿਹਾ ਧੜਕਦਾ ਦਿਲ ਬਾਹਰ ਕੱਢਿਆ ਜਾਂਦਾ ਹੈ। ਪਹਿਲਾਂ ਤਾਂ ਉਹ ਕਹਿੰਦੇ ਆ ਬੰਦਾ ਸਿੰਘ ਬਹਾਦਰ ਨੂੰ ਕਿ ਤੂੰ ਆਪਣੇ ਪੁੱਤਰ ਦਾ ਕਤਲ ਕਰ। ਉਹ ਕਹਿੰਦਾ ਸਿੱਖ ਜਿਹੜਾ ਹੈ ਉਹ ਦੁਸ਼ਮਣ ਦੇ ਬੱਚੇ ਦਾ ਵੀ ਕਤਲ ਨਹੀਂ ਕਰਦਾ, ਮੈਂ ਕਿਉਂ ਕਰਾਂ? ਫਿਰ ਉਹਨਾਂ ਨੇ ਕੀਤਾ ਔਰ ਦਿਲ ਕੱਢ ਕੇ ਉਹਨਾਂ ਦੇ ਮੂੰਹ 'ਚ ਪਾ ਦਿੱਤਾ। ਕਹਿਣ ਲੱਗੇ ਹੁਣ ਕਿਵੇਂ ਲੱਗਦਾ? ਕਹਿੰਦੀ ਉਦਾਂ ਹੀ ਲੱਗਦਾ ਜਿਵੇਂ ਕੋਈ ਸਹੁਰਾ ਆਪਣੇ ਜਵਾਈ ਦਾ ਮੂੰਹ ਮਿੱਠਾ ਕਰਾਉਂਦਾ ਹੋਵੇ, ਪੁੱਤਰ ਤੋਂ ਮਿੱਠੀ ਕਿਹੜੀ ਮਠਿਆਈ ਹੁੰਦੀ ਆ? ਕਹੋ ਸਤਨਾਮ ਸ੍ਰੀ। ਫਿਰ ਉਹਨਾਂ ਨੂੰ ਚਿੜ ਚੜੀ, ਯਾਰ ਇਹ ਸਿੱਖ ਕੈਸੇ ਹੈ? ਕਿਉਂਕਿ ਫਖਰ ਸੀਅਰ ਨੇ ਕਿਹਾ ਸੀਗਾ ਕਿਸੇ ਵੇਲੇ ਕਿ ਜੇ ਕਿਤੇ ਗੁਰੂ ਗੋਬਿੰਦ ਸਿੰਘ ਮੇਰੇ ਸਮੇਂ 'ਚ ਹੁੰਦਾ ਮੈਂ ਗੋਡੀ ਲਵਾ ਦਿੰਦਾ। ਤੇ ਬੰਦਾ ਸਿੰਘ ਬਹਾਦਰ ਕਹਿੰਦਾ ਉਹ ਤਾਂ ਮੇਰਾ ਗੁਰੂ ਸੀ ਕਲਗੀਆਂ ਵਾਲਾ, ਤਾਂ ਮੈਂ ਉਹਦਾ ਸਿੱਖ ਹਾਂ, ਤੂੰ ਮੇਰੀ ਗੋਡੀ ਲਵਾ ਕੇ ਦਿਖਾ। ਕਹੋ ਸਤਨਾਮ ਸੀ। ਉਹਨੇ ਜ਼ੋਰ ਲਾ ਲਿਆ ਬੰਦਾ ਸਿੰਘ ਬਹਾਦਰ ਨੂੰ, ਉਹ ਈਨ ਨਹੀਂ ਮਨਾ ਸਕਿਆ, ਸ਼ਹੀਦੀ ਪਾ ਗਏ ਸਿੰਘ ਜਰਨੈਲ ਸਾਡੇ ਬੰਦਾ ਸਿੰਘ ਬਹਾਦਰ। ਸੋ ਇਸ ਕਰਕੇ ਪੰਜਵੇਂ ਪਾਤਸ਼ਾਹ ਜੀ ਸਿੱਖ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ ਦੀ ਬਖਸ਼ਿਸ਼ ਕਰਦੇ ਹਨ। ਅੱਜ ਦੇ ਬਚਨ ਵਿੱਚ ਕੀ ਕਹਿੰਦੇ ਆ ਸਿੱਖੋ, ਪਿੱਛੇ ਵੀ ਪਰਮੇਸ਼ਰ ਨੇ ਸੁੱਖ ਵਰਤਾਇਆ, ਅੱਗੇ ਵੀ ਸੁੱਖ ਹੀ ਵਰਤੇਗਾ, ਕਿਉਂਕਿ ਜੋ ਹੁੰਦਾ ਹੈ ਉਹਦੇ ਹੁਕਮ ਅੰਦਰ ਹੁੰਦਾ ਹੈ। ਆਗੈ ਸੁਖ ਮੇਰੇ ਮੀਤਾ, ਅੱਗੇ ਵੀ ਜੋ ਹੋਵੇਗਾ ਚੰਗਾ ਹੀ ਹੋਵੇਗਾ। ਪਾਛੈ ਆਨੰਦ ਪ੍ਰਭ ਕੀਤਾ, ਪਿੱਛੇ ਵੀ ਜੋ ਹੋਇਆ ਠੀਕ ਹੀ ਹੋਇਆ ਹੈ। ਪਰਮੇਸ਼ਰ ਬਣਤ ਬਣਾਈ, ਇਹ ਸਾਰੀ ਖੇਡ ਪਰਮੇਸ਼ਰ ਦੀ ਪਹਿਲਾਂ ਹੀ ਤਿਆਰ ਕੀਤੀ ਹੋਈ ਹੈ। ਕਹੋ ਸਤਨਾਮ ਸੀ। ਬਣਤ ਬਣਾਈ ਇਹ ਪਰਮੇਸ਼ਰ ਨੇ ਪਹਿਲਾਂ ਹੀ ਖੇਡ ਸਾਰੀ ਬਣਾਈ ਹੋਈ ਹੈ। ਫਿਰ ਡੋਲਤ ਕਤਹੂ ਨਾਹੀ, ਫਿਰ ਡੋਲਣ ਦਾ ਕੀ ਮਤਲਬ ਹੈ? ਪ੍ਰੀਤਮ ਦਾ ਬਚਨ ਹੈ ਬਾਣੀ 'ਚ, ਜੋ ਹੋਵਾ ਹੋਵਤ ਸੋ ਜਾਣੈ, ਪ੍ਰਭ ਆਪਣੇ ਕਾ ਹੁਕਮ ਪਛਾਨੈ। ਜੋ ਹੋਇਆ ਨਾ ਉਹਨੂੰ ਸਮਝੋ ਹੋਣਾ ਹੀ ਸੀਗਾ।
ਤੇ ਜੇ ਪਰਮੇਸ਼ਰ ਦੇ ਐਂਟੀ ਕੋਈ ਕਹਿ ਦੇਵੇ ਕਿ ਮੈਂ ਇਹਨੂੰ ਬਦਲ ਦੇਵਾਂਗਾ, ਤੇ ਫਿਰ ਪਰਮੇਸ਼ਰ ਵੱਡਾ ਕੀ ਹੋਇਆ? ਕੋਈ ਸਤਨਾਮ, ਫਿਰ ਤਾਂ ਉਹ ਵੱਡਾ ਹੋਇਆ ਜਿਹੜਾ ਬਦਲਣ ਦੀ ਕੋਸ਼ਿਸ਼ ਕਰਦਾ। ਸੰਸਾਰ ਦੇ ਵਿੱਚ ਲੋਕ ਬਹੁਤ ਸਾਰੇ ਕਰਮਕਾਂਡੀ ਪਖੰਡੀ ਹੈ। ਆਹ ਉਪਾਅ ਕਰ ਲਓ, ਤੁਹਾਡਾ ਆਹ ਹੋ ਜਾਊਗਾ, ਆਹ ਉਪਾਅ ਕਰ ਲਓ, ਆਹ ਹੋ ਜਾਊਗਾ। ਫਿਰ ਤਾਂ ਪਰਮੇਸ਼ਰ ਵੱਡਾ ਹੋਇਆ ਨਾ, ਉਹ ਵੱਡੇ ਹੋ ਗਏ ਪਖੰਡੀ। ਇਸ ਕਰਕੇ ਪਾਤਸ਼ਾਹ ਕਹਿੰਦੇ ਪਰਮੇਸ਼ਰ ਨੇ ਜੋ ਖੇਡ ਬਣਾਈ ਆ ਉਹਨੂੰ ਕੋਈ ਬਦਲ ਨਹੀਂ ਸਕਦਾ। ਫਿਰ ਡੋਲਤ ਕਤਰੂ ਨਾਹੀ ਸਾਚੇ ਸਾਹਿਬ ਸਿਉ ਮਨ ਮਾਨਿਆ, ਜਿਨ੍ਹਾਂ ਨੇ ਉਸ ਪਰਮੇਸ਼ਰ ਦੇ ਨਾਲ ਆਪਣਾ ਮਨ ਜੋੜਿਆ, ਜਿਨ੍ਹਾਂ ਦਾ ਮਨ ਪਰਮੇਸ਼ਰ ਦੇ ਹੁਕਮ ਦੇ ਵਿੱਚ ਆ ਗਿਆ, ਉਹਦੇ ਭਜਨਾਂ ਨੂੰ, ਉਹਦੇ ਭਾਣੇ ਨੂੰ ਮੰਨ ਗਿਆ, ਉਹ ਹਮੇਸ਼ਾ ਹਰ ਥਾਂ ਤੇ ਪਰਮੇਸ਼ਰ ਨੂੰ ਦੇਖਦੇ ਐ। ਹਰ ਸਰਬ ਨਿਰੰਤਰ ਜਾਣਿਆ ਰਹਾਉ। ਫਿਰ ਪਰਮੇਸ਼ਰ ਅੱਗੇ ਬੇਨਤੀ ਕਰਦੇ ਆ, ਸਭ ਜੀ ਤੇਰੇ ਦਇਆਲਾ, ਇਹ ਸਭ ਤੇਰੇ ਹੀ ਤਾਂ ਸਾਜੇ ਹੋਏ ਐ, ਇਹਨਾਂ ਦੇ ਉੱਤੇ ਆਪਣੀ ਕਿਰਪਾ ਰੱਖ। ਆਪਣੇ ਭਗਤ ਕਰਹਿ ਪ੍ਰਤਪਾਲਾ, ਭਾਵੇਂ ਕਿ ਸਾਰੀ ਦੁਨੀਆ ਨੂੰ ਉਹ ਪਾਲਦਾ ਹੈ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ, ਪਰ ਜੋ ਉਸ ਦੇ ਨਾਲ ਜੁੜੇ ਹੋਏ ਐ ਉਹਨਾਂ ਦੀ ਲਾਜ ਸਮੇਂ ਸਮੇਂ ਤੇ ਰੱਖਦਾ ਆਇਆ। ਮਾਲਕਾ ਤੇਰੇ ਭਗਤ ਐ, ਸਾਰੇ ਤੇਰੇ ਪਿਆਰੇ ਐ, ਇਹਨਾਂ ਦੀ ਪਾਲਣਾ ਤੂੰ ਕਰਦਾ ਹੈ। ਅਚਰਜ ਤੇਰੀ ਵਡਿਆਈ, ਵਡਿਆਈ ਤੇਰੇ ਕੰਮ, ਤੇਰੇ ਕੰਮ ਵੀ ਬੜੇ ਅਨੋਖੇ ਹਨ। ਖਿਨ ਮੈਂ ਅਵਰ ਖਿਨੈ ਮੈਂ ਅਵਰਾ ਅਚਰਜ ਚਲਤ ਤੁਮਹਾਰੇ। ਚਲਤ ਹੁੰਦੀ ਆ ਕੌਤਕ, ਤੂੰ ਬੜਾ ਅਨੋਖਾ ਹੈ, ਤਾਂ ਤੇ ਤੇਰੀ ਵਡਿਆਈ ਬੜੀ ਅਨੋਖੀ ਹੈ। ਨਿਤ ਨਾਨਕ ਨਾਮ ਧਿਆਈ, ਬਸ ਅਸੀਂ ਤਾਂ ਤੇਰਾ ਸਿਮਰਨ ਹੀ ਕਰ ਸਕਦੇ ਆ, ਨਾਮ ਜਪ ਸਕਦੇ ਆ। ਨਾਨਕ ਹਮੇਸ਼ਾ ਤੇਰਾ ਨਾਮ ਜਪਦਾ ਹੈ। ਤੂੰ ਜੋ ਕਰਦਾ ਠੀਕ ਹੀ ਕਰਦਾ, ਤੇਰਾ ਭਾਣਾ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਜਿਵੇਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਕੋਲ ਕਿਹੜੀ ਸ਼ਕਤੀ ਨਹੀਂ ਸੀ, ਪਰ ਫਿਰ ਵੀ ਉਹਨਾਂ ਨੇ ਪਰਮੇਸ਼ਰ ਦੇ ਹੁਕਮ ਨੂੰ ਮੰਨਦਿਆਂ ਹੋਇਆਂ ਉਸ ਵੇਲੇ ਤੱਤੀ ਤਵੀ ਤੇ ਬੈਠ ਕਰਕੇ ਸਾਰੇ ਤਸੀਹੇ ਝੱਲਦੇ ਹੋਏ ਸਰੀਰ ਤਿਆਗਿਆ। ਤੇ ਫਿਰ ਅਗਲਾ ਕਾਰਜ ਜਿਹੜਾ ਛੇਵੇਂ ਪਾਤਸ਼ਾਹ ਜੀ ਨੇ ਕੀਤਾ, ਉਹਨਾਂ ਦੁਸ਼ਟਾਂ ਦਾ ਖਾਤਮਾ ਕੀਤਾ, ਜ਼ੁਲਮ ਦਾ ਖਾਤਮਾ ਕੀਤਾ। ਸੋ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਹਾਜ਼ਰੀਆਂ ਲਵਾਈਆਂ। ਗੁਰੂ ਪਿਆਰਿਓ, ਅੱਜ ਆਪ ਜੀ ਦੇ ਲਈ ਪਰਿਵਾਰ ਵੱਲੋਂ ਚਾਹ ਦੇ ਲੰਗਰ ਤਿਆਰ ਕੀਤੇ ਗਏ ਹੈ। ਸਭ ਸੰਗਤਾਂ ਨੇ ਛਕਣ ਦੀ ਕਿਰਪਾਲਤਾ ਕਰਨੀ। ਜਿਨ੍ਹਾਂ ਬੱਚਿਆਂ ਦੇ ਜਨਮ ਦਿਨ ਸਨ, ਪਾਤਸ਼ਾਹ ਉਹਨਾਂ ਨੂੰ ਖੁਸ਼ੀ ਬਖਸ਼ਣ, ਚੜ੍ਹਦੀ ਕਲਾ। ਪਰ ਇਹ ਖੁਸ਼ੀਆਂ ਤਾਂ ਮਿਲਦੀਆਂ ਜੇ ਅਸੀਂ ਬਾਣੀ ਦੇ ਨਾਲ ਵੀ ਜੁੜੇ ਰਹੀਏ, ਬਾਣੀ ਤੇ ਬਾਣੀ ਦੇ ਨਾਲ ਜੁੜੀਏ, ਗੁਰੂ ਵਾਲੇ ਬਣੀਏ, ਅੰਮ੍ਰਿਤ ਦੀ ਦਾਤ ਪ੍ਰਾਪਤ ਕਰੀਏ। ਨਹੀਂ ਤਾਂ ਬਾਣੀ ਦੇ ਵਿੱਚ ਇੱਕ ਬਚਨ ਹੈ ਗੁਰੂ ਪਿਆਰੋ, ਸਹਿਸ ਕਿਰਤੀ ਵਿੱਚ, ਗੁਰਮੰਤਰਹੀਣ ਜੋ ਪ੍ਰਾਣੀ, ਜਿਹੜਾ ਪ੍ਰਾਣੀ ਗੁਰਮੰਤਰ ਗ੍ਰਹਿਣ ਨਹੀਂ ਕਰਦਾ, ਗੁਰੂ ਵਾਲਾ ਨਹੀਂ ਬਣਦਾ, ਉਹਨਾਂ ਦਾ ਜੀਵਨ ਇਦਾਂ ਦਾ ਬਤੀਤ ਹੁੰਦਾ ਹੈ। ਉਪਰੈ ਸੁਪਰੈ ਕਾਕੈ ਕਰਤ ਪੈ ਸਰਪਣੈ ਤੁਲਖਲ ਹੈ। ਉਹਨਾਂ ਦੇ ਜੀਵਨ ਦੇ ਵਿੱਚ ਇਦਾਂ ਦੇ ਫਿਰ ਦੁੱਖ ਆ ਸਕਦੇ ਹਨ। ਇਸ ਕਰਕੇ ਆਓ ਜਲਦੀ ਤੋਂ ਜਲਦੀ ਗੁਰੂ ਵਾਲੇ ਬਣੀਏ, ਰਹਿੰਦਾ ਜੀਵਨ ਜਿਹੜਾ ਹੈ ਪਰਮੇਸ਼ਰ ਨਾਲ ਜੁੜ ਕੇ ਬਤੀਤ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।